ਸਾਡਾ ਭਰਾ ਅਮਰਜੀਤ ਸਿੰਘ, ਜਿਹੜੇ ਆਮ ਸਧਾਰਨ ਪਰਿਵਾਰ ਤੋਂ ਨੇ, ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਵਿਚਾਰਿਆਂ ਦਾ। ਪਰ ਜਦੋਂ ਪਤਾ ਲੱਗਿਆ ਇਹਨਾਂ ਦਾ ਐਕਸੀਡੈਂਟ ਹੋਇਆ, ਇਹਨਾਂ ਦਾ ਕਾਰਡ ਬਣਾਇਆ ਗਿਆ। ਕਾਰਡ ਬਣਾਉਂਦੇ ਸਾਰ ਇਹਨਾਂ ਨੂੰ ਡਾਕਟਰ ਸੁਰਜੀਤ ਨੇ, ਹਸਪੀਟਲ, ਸੁਰਜੀਤ ਹਸਪੀਟਲ ਦੇ ਨਾਮ ਨਾਲ ਇੱਥੇ ਮਸ਼ਹੂਰ ਨੇ ਰੋਪੜ 'ਚ, ਤੇ ਉਹਨਾਂ ਨੇ ਉੱਥੇ ਇਹਨਾਂ ਦਾ ਇਲਾਜ ਹੋਇਆ। ਅਸੀਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜੇ ਹੋਰ ਵੀ ਪਿੰਡ ਦੇ ਵਿੱਚ ਕੋਈ ਲੋੜਵੰਦ ਪਰਿਵਾਰ ਨੇ, ਉਹਨਾਂ ਦੇ ਬਣਾਓ ਤੇ ਵੈਸੇ ਸਾਰੇ ਬਣਾਓ। ਤੇ ਉੱਥੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਭੈਣ ਜੀ ਕੋਈ ਆਈ?
ਨਹੀਂ ਸਰ ਜੀ, ਕੋਈ ਨਹੀਂ ਆਈ।
ਕੋਈ ਪਰੇਸ਼ਾਨੀ? ਕਾਰਡ ਚੱਲ ਗਿਆ ਪ੍ਰੋਪਰ ਤਰੀਕੇ ਨਾਲ?
ਜੀ, ਫਿਰ ਇਹਦਾ ਜਿਹੜਾ ਐਮਰਜੈਂਸੀ ਕਾਰਡ ਬਣਵਾ ਕੇ ਜੀ, ਹੁਣ ਇਹਨਾਂ ਦਾ ਸਾਰਾ ਇਲਾਜ ਆਪਰੇਸ਼ਨ ਹੋ ਗਿਆ ਜੀ, ਸਕਸੈਸਫੁਲ ਹੋ ਗਿਆ ਜੀ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡਾ ਐਮਰਜੈਂਸੀ ਦੇ ਵਿੱਚ ਕਾਰਡ ਬਣਾ ਕੇ ਫ੍ਰੀ ਦੇ ਵਿੱਚ ਇਲਾਜ ਕਰਵਾ ਦਿੱਤਾ ਗਿਆ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈ, ਬਣਾਇਆ ਜਾ ਰਿਹਾ ਹੈ, ਉਹਦੇ ਤਹਿਤ ਅਸੀਂ ਪਿੰਡ ਰਾਮਗੜ੍ਹ ਚ ਆਏ ਹਾਂ। ਸਾਡਾ ਭਰਾ ਅਮਰਜੀਤ ਸਿੰਘ, ਜਿਹੜੇ ਆਮ ਸਧਾਰਨ ਪਰਿਵਾਰ ਤੋਂ ਨੇ, ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਵਿਚਾਰਿਆਂ ਦਾ। ਤੇ ਚਲੋ ਕਿਸੇ ਨਾਲ ਵੀ ਵਾਪਰ ਜਾਂਦੀ ਘਟਨਾ, ਪਰ ਜਦੋਂ ਪਤਾ ਲੱਗਿਆ ਇਹਨਾਂ ਦਾ ਐਕਸੀਡੈਂਟ ਹੋਇਆ, ਇਹਨਾਂ ਦਾ ਕਾਰਡ ਬਣਾਇਆ ਗਿਆ। ਕਾਰਡ ਬਣਾਉਂਦੇ ਸਾਰ ਇਹਨਾਂ ਨੂੰ ਡਾਕਟਰ ਸੁਰਜੀਤ ਨੇ, ਹਸਪੀਟਲ, ਸੁਰਜੀਤ ਹਸਪੀਟਲ ਦੇ ਨਾਮ ਨਾਲ ਇੱਥੇ ਮਸ਼ਹੂਰ ਨੇ ਰੋਪੜ 'ਚ, ਤੇ ਉਹਨਾਂ ਨੇ ਉੱਥੇ ਇਹਨਾਂ ਦਾ ਇਲਾਜ ਹੋਇਆ। ਤੇ ਇਹਨਾਂ ਦਾ ਜਿਹੜਾ ਇਲਾਜ ਹੈ, ਉਹ ਦੱਸਣ ਮੁਤਾਬਕ ਉਹ ਕਾਰਡ ਦੇ ਉੱਤੇ ਹੋ ਗਿਆ, ਜਿਹੜਾ ਅਸੀਂ ਮੁੱਖ ਮੰਤਰੀ ਸਿਹਤ ਯੋਜਨਾ ਬਣਾਈ ਆ, ਉਹਦਾ ਕਾਰਡ ਉੱਤੇ ਇਲਾਜ ਹੋ ਗਿਆ। ਤੇ ਇਹਨਾਂ ਨੂੰ ਸਾਰੇ ਜਣੇ ਬਣਵਾਓ। ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਨੇ, ਮਾਨ ਸਰਕਾਰ ਤੁਹਾਡੇ ਨਾਲ ਹੈ। ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਅੱਗੇ ਲੈ ਕੇ ਚੱਲੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਲੋਕਾਂ ਦਾ ਧੰਨਵਾਦ ਅਸੀਂ ਜ਼ਿਆਦਾ ਕਰਦੇ ਹਾਂ ਕਿ ਤੁਸੀਂ ਸਰਕਾਰ ਬਣਾਈ ਹੈ। ਮੇਰਾ ਭਰਾ ਕੋਲੇ ਆਉਣ ਦਾ, ਇਹਨਾਂ ਦੇ ਘਰੇ ਆਉਣ ਦਾ, ਭੈਣ ਜੀ ਉਹਨਾਂ ਨੂੰ ਮਿਲਣ ਦਾ ਮਕਸਦ ਸਿਰਫ ਇਹ ਸੀਗਾ ਕਿ ਅਸੀਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜੇ ਹੋਰ ਵੀ ਪਿੰਡ ਦੇ ਵਿੱਚ ਕੋਈ ਲੋੜਵੰਦ ਪਰਿਵਾਰ ਨੇ, ਉਹਨਾਂ ਦੇ ਬਣਾਓ ਤੇ ਵੈਸੇ ਸਾਰੇ ਬਣਵਾਓ। ਤੇ ਕਾਹਲੇ ਨਾ ਵੀ ਉਹ ਕਿਸੇ ਨੂੰ, ਕਈ ਵਾਰੀ ਸਿਸਟਮ ਸਲੋ ਵੀ ਹੋ ਜਾਂਦਾ। ਸੋ ਆਪਾਂ ਚਾਹੁੰਦੇ ਹਾਂ ਕਿ ਜਿਹੜਾ ਇਹ ਲੋਕਾਂ ਦਾ ਕਰਨਾ, ਭਲਾ ਕਰਨਾ, ਇਹ ਸਾਰਿਆਂ ਦਾ ਹੋਵੇ। ਜਿਹਨੂੰ ਵੀ ਲੋੜ ਹੈਗੀ ਆ, ਉਹ ਆਪਣਾ ਕਾਰਡ ਜਿਹੜਾ ਬਣਵਾ ਲਵੇ। ਤੇ ਉੱਥੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਭੈਣ ਜੀ ਕੋਈ ਆਈ?
ਨਹੀਂ ਸਰ ਜੀ, ਕੋਈ ਨਹੀਂ ਆਈ।
ਕੋਈ ਪਰੇਸ਼ਾਨੀ? ਕਾਰਡ ਚੱਲ ਗਿਆ ਪ੍ਰੋਪਰ ਤਰੀਕੇ ਨਾਲ? ਚਲੋ, ਤੇ ਹੋਰ ਜੀ ਬਾਈ ਜੀ, ਬਚਤ ਰਹਿ ਗਈ? ਠੀਕ ਹੋ? ਚਲੋ, ਆਮ ਸੱਟਾਂ ਵੇਟਾਂ ਤਾਂ ਭਰ ਜਾਂਦੀਆਂ ਹੁੰਦੀਆਂ ਨੇ। ਆਪਾਂ ਤਾਂ ਗਰੀਬ ਮਾਤੜ ਲੋਕ ਆ, ਜੇ ਕਿਤੇ ਆਪਾਂ ਨੂੰ ਪੈਸੇ 50-60 ਹਜ਼ਾਰ ਖਰਚਣਾ ਪੈ ਜੇ ਤਾਂ ਮੇਰੇ ਖਿਆਲ 'ਚ ਆਪਾਂ 2-3 ਸਾਲ ਪਿੱਛੇ ਪੈ ਜਾਂਦੇ ਆ, ਜੋ ਸੱਚ ਆ। ਜਾਂ ਕਈ ਵਾਰੀ ਪੈਸੇ ਫੜ ਕੇ ਇਲਾਜ ਕਰਾਉਣਾ ਪੈਂਦਾ ਸੀਗਾ। ਸੋ
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੇ ਜੀ ਇਹ ਮੇਰਾ ਭਤੀਜਾ, ਇਹਦਾ ਨਾ ਐਕਸੀਡੈਂਟ ਹੋ ਗਿਆ ਸੀਗਾ ਅਚਾਨਕ ਹੀ, ਤੇ ਕੁੱਤਾ ਮੂਹਰੇ ਆ ਗਿਆ ਸੀਗਾ, ਹੰਸ ਟੁੱਟ ਗਿਆ ਸੀਗਾ, ਤੇ ਇਸ ਕਰਕੇ ਕਾਫੀ ਪ੍ਰੋਬਲਮ ਹੋ ਰਹੀ ਸੀਗੀ ਪਰਿਵਾਰ ਨੂੰ। ਤੇ ਫਿਰ ਸਾਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ 10 ਲੱਖ ਵਾਲਾ ਜਿਹੜਾ ਕਾਰਡ ਆ ਵੀ ਉਹ ਐਮਰਜੈਂਸੀ 'ਚ ਬਣ ਰਹੇ ਨੇ, ਹੁਣ ਸ਼ੁਰੂ ਹੋ ਗਏ, ਕਿਉਂਕਿ ਅਨਾਉਂਸਮੈਂਟ ਤਾਂ ਆਪਾਂ ਨੇ ਸਾਰਿਆਂ ਨੇ ਸੁਣੇ ਲਈ ਵੀ ਬਣ ਰਹੇ ਨੇ। ਤੇ ਅਸੀਂ ਫਿਰ ਇਹਦਾ ਜਿਹੜਾ ਐਮਰਜੈਂਸੀ ਕਾਰਡ ਬਣਵਾ ਕੇ ਜੀ ਹੁਣ ਇਹਨਾਂ ਦਾ ਸਾਰਾ ਇਲਾਜ ਆਪਰੇਸ਼ਨ ਹੋ ਗਿਆ ਜੀ, ਸਕਸੈਸਫੁਲ ਹੋ ਗਿਆ ਜੀ। ਘਰ ਮੁੰਡਾ ਸਾਡਾ ਆ ਗਿਆ ਤੇ ਬਹੁਤ ਵਧੀਆ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡਾ ਐਮਰਜੈਂਸੀ ਦੇ ਵਿੱਚ ਕਾਰਡ ਬਣਾ ਕੇ ਫ੍ਰੀ ਦੇ ਵਿੱਚ ਇਲਾਜ ਕਰਵਾ ਦਿੱਤਾ ਗਿਆ। ਤੇ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦੀ ਹਾਂ ਸਰਕਾਰ ਦੇ ਤੇ ਐਮਐਲਏ ਸਾਹਿਬ ਦਾ ਵੀ ਧੰਨਵਾਦੀ ਹਾਂ, ਕਿਉਂਕਿ ਇਹਨਾਂ ਨੇ ਮਿਲ ਕੇ ਮੌਕੇ ਤੇ ਸਾਨੂੰ ਇਹ ਚੀਜ਼ ਜਿਹੜੀ ਕਰਵਾਈ ਆ, ਤੇ ਕੋਈ ਨਹੀਂ ਇੱਦਾਂ ਕਰਵਾਉਂਦਾ, ਤੇ ਮੌਕੇ ਤੇ ਇਹਨਾਂ ਨੇ ਕਰਵਾ ਕੇ ਬਹੁਤ ਸਾਡਾ ਸਹਿਯੋਗ ਕੀਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।